ਆ ਕੇ ਪਰਿੰਦੇ ਜੋ ਪਹਿਲਾਂ ਵੀ ਦੋਸ਼ੀ ਨੇ, ਇਹਨਾਂ ਤੇ ਪਰਚਾ ਹੈਗਾ ਹੈ, ਤਿੰਨ ਸੌ ਛੱਬੀ ਧਾਰਾ ਇਹਨਾਂ ਤੇ ਲੱਗੀ ਹੋਈ ਜੱਜ ਸਾਹਿਬ।
ਕੌਣ ਲੋਕ ਨੇ ਜਿਹੜੇ ਸੀਗੇ ਗੁੰਡੇ ਸੀ?
ਉਹ ਇਹਨਾਂ ਦਾ ਚਾਚਾ ਹੈ, ਇੱਕ ਜੇਠ ਹੈ, ਇੱਕ ਜੇਠ ਦਾ ਮੁੰਡਾ ਹੈ, ਇੱਕ ਦਰਾਣੀ ਹੈ, ਇੱਕ ਜਠਾਣੀ ਹੈ। ਤੇ ਮਸਲਾ ਇਹ ਹੀ ਹੈ, ਪਿਛਲੇ ਇੱਕ ਸਾਲ ਤੋਂ ਸਾਡਾ ਕੇਸ ਚੱਲ ਰਿਹਾ ਹੈ ਜ਼ਮੀਨ ਦਾ।
ਮਸਲਾ ਕੀ ਹੈ ਜੀ? ਜੀ।
ਉਹਦੇ ਕਰਕੇ ਇਹਨਾਂ ਪੁਲਿਸ ਨੂੰ ਪੈਸੇ ਦੇ ਕੇ ਮੇਰਾ ਜਿਹੜਾ ਕੇਸ ਹੈ ਰਫਾ ਦਫਾ ਕਰ ਦਿੱਤਾ ਹੈ। ਮੈਂ ਕੋਰਟ ਰਾਹੀਂ ਪੂਰੇ ਸਬੂਤਾਂ ਔਰ ਗਵਾਹਾਂ ਨਾਲ ਪਰਚਾ ਕਟਵਾ ਚੁੱਕੀ ਹਾਂ ਇਹਨਾਂ ਤੇ। ਬਾਕੀ ਇਹ ਦੁਸ਼ਮਣੀ ਮੇਰੇ ਨਾਲ ਹੈਗੀ, ਇਹਨਾਂ ਦੁਸ਼ਮਣੀ ਮੇਰੇ ਬੱਚੇ ਨਾਲ ਕੋਈ ਦੁਸ਼ਮਣੀ ਨਹੀਂ ਗੀ। ਤੇ ਇਹ ਰਾਤ ਨੂੰ ਉੱਨੀ ਤਰੀਕ ਨੂੰ ਜਿੰਮ ਆ ਰਿਹਾ ਸੀ, ਇਹ ਪਿੱਛੇ ਆ ਕੇ ਨੇ, ਗੱਡੀ ਬਹੁਤ ਤੇਜ਼ ਹੈਗੀ ਇਹਨਾਂ ਕੋਲ, ਕਾਲੇ ਰੰਗ ਦੀ ਗੱਡੀ ਹੈਗੀ ਹੈ। ਤੇ ਮੈਨੂੰ ਫੋਨ ਇੱਥੇ ਜਿੰਮ ਤੇ ਕਿਹਾ, ਕਹਿੰਦੇ ਤੇਰੇ ਬੱਚੇ ਤੇ ਨਾ ਕਤਲ ਕਰਨ ਆ ਗਏ ਨੇ ਇਹ ਫਲਾਨੇ ਫਲਾਨੇ ਰਾਜ ਸਿੰਘ, ਬਗੀਚਾ ਸਿੰਘ, ਗਗਨਦੀਪ ਸਿੰਘ।
ਜੀ।
ਪਿੱਛੇ ਖਜਾਨ ਸਿੰਘ ਵੀ ਮੈਨੂੰ ਮਿਲਿਆ ਸੀ ਰਸਤੇ 'ਚ ਜੀ, ਬਲਕਾਰ ਸਿੰਘ ਬੋਲਾ। ਬਲਕਾਰ ਸਿੰਘ ਦਾ ਜੀ ਵੀ ਮੇਰਾ ਨੰਬਰ ਬੰਦ ਕਰ ਰੱਖਾ ਹੈ।
ਜੀ, ਬਲਕਾਰ ਸਿੰਘ ਕੌਣ ਨੇ ਜੀ?
ਬਲਕਾਰ ਸਿੰਘ ਇੱਥੋਂ ਦਾ ਠਾ ਚੌਂਕੀ ਕਬਾਏ ਦਾ ਚਾਰਜ ਹੈ।
ਚੌਂਕੀ ਠੀਕ ਹੈ ਜੀ।
ਹਾਂਜੀ, ਇਹਨੇ ਮੈਂ ਕਈ ਵਾਰੀ ਫੋਨ ਕੱਲ੍ਹ ਵੀ ਕਰਦੀ ਰਹੀ, ਪਰਸੋਂ ਵੀ ਕਰਦੀ ਰਹੀ। ਮੇਰਾ ਬੱਚਾ ਸਕੂਲ ਆਉਂਦਾ, ਸਰਕਾਰੀ ਸਕੂਲ ਇੱਥੇ ਆਉਂਦਾ ਹੈ ਕਬਾਏ, ਜਿੰਮ ਵੀ ਆਉਂਦਾ ਹੈ।
ਜੀ।
ਉਹ ਬੱਚਾ ਬਹੁਤ ਡਰਾਵਾ ਹੈ। ਮੇਰਾ ਬੱਚਾ ਸੋਲਾਂ ਸਾਲ ਦਾ ਹੈ, ਕੋਈ ਨੁਕਸਾਨ ਹੁੰਦਾ ਬੱਚੇ ਦਾ ਹੋ ਜਾਂਦਾ, ਕੌਣ ਜ਼ਿੰਮੇਵਾਰ ਹੈ? ਪੁਲਿਸ ਮਹਿਕਮਾ ਜ਼ਿੰਮੇਵਾਰ ਹੈ।
ਤੁਸੀਂ ਡੀਐਸਪੀ ਜਲਾਲਾਬਾਦ ਨੂੰ ਮਿਲੇ ਹੋ ਜੀ?
ਹਾਂਜੀ, ਜ- ਜਲਾਲਾਬਾਦ ਵੀ ਅਸੀਂ ਗਏ, ਦਰਖਾਸਤ ਵੀ ਦਿੱਤੀ ਉੱਥੇ ਜਾ ਕੇ।
ਹੁਣ ਕੀ ਕਾਰਵਾਈ ਹੋਈ ਹੈ ਜੀ?
ਡਿਪਟੀ ਸਾਹਿਬ ਨੇ ਤਾਂ ਆਰਡਰ ਦੇ ਦਿੱਤੇ ਸੀ ਇਹਨੂੰ, ਬਲਕਾਰ ਸਿੰਘ ਨੂੰ।
ਚੌਂਕੀ।
ਹਾਂਜੀ, ਆਰਡਰ ਦੇ ਚੁੱਕਾ ਇਹਨੂੰ, ਕਹਿੰਦਾ ਤੁਸੀਂ ਉਹਨਾਂ ਨੂੰ ਫੜ ਕੇ ਲਿਆਓ ਦੋਸ਼ੀਆਂ ਨੂੰ। ਇਹਨੇ ਅਜੇ ਕੋਈ ਕਾਰਵਾਈ ਨਹੀਂ ਪਾਈ। ਉੱਨੀ ਤਰੀਕ ਨੂੰ ਵਾਕਿਆ ਹੁੰਦਾ ਹੈ।
ਇੱਕੀ ਤਰੀਕ ਨੂੰ ਮਿਲੀ ਸੀਗੇ, ਅ, ਜਿਹਦੇ ਸਬੰਧ ਦੇ ਵਿੱਚ ਚੌਂਕੀ ਇੰਚਾਰਜ ਘੁਬਾਇਆ ਨੂੰ ਮੈਂ ਹਦਾਇਤ ਕੀਤੀ ਹੈ, ਦੋਨਾਂ ਪਾਰਟੀਆਂ ਨੂੰ ਬੁਲਾ ਕੇ ਸੁਣਨ ਤੋਂ ਬਾਅਦ ਜੋ ਯੋਗ ਕਾਰਵਾਈ ਬਣਦੀ ਕੀਤੀ ਜਾਵੇ। ਅ, ਉਹਦੇ ਸਬੰਧ ਵਿੱਚ ਅੱਜ ਹੀ ਮੇਰੀ ਗੱਲ ਹੋਈ ਆ। ਚੌਂਕੀ ਇੰਚਾਰਜ ਨੇ ਦੋਨਾਂ ਪਾਰਟੀਆਂ ਨੂੰ ਗਿਆਰਾਂ ਵਜੇ ਦਾ ਟਾਈਮ ਦਿੱਤਾ। ਅ, ਜੇ ਤਾਂ ਉਹਨਾਂ ਦਾ ਕੋਈ ਮਸਲਾ ਹੱਲ ਹੁੰਦਾ ਠੀਕ ਆ, ਅਦਰਵਾਈਜ਼ ਐਜ਼ ਪਰ ਲਾ ਜੋ ਕਾਨੂੰਨੀ ਕਾਰਵਾਈ ਬਣਦੀ ਆ, ਕੋਈ ਸੱਤ ਇਕਵੰਜਾ ਬਣਦੀ ਆ, ਕੋਈ ਮੁਕੱਦਮਾ ਦਰਜ ਕਰਨਾ ਬਣਦਾ, ਉਹ ਕੀਤਾ ਜਾਵੇ।
ਸਰ, ਪਹਿਲੇ ਵੀ ਉਹਨਾਂ ਦਾ ਇੱਕ ਮਾਮਲਾ ਦਰਜ ਹੋਇਆ ਹੈ ਹੋਇਆ ਹੋਇਆ ਉਹਨਾਂ ਦੇ ਬਰਖਲਾਫ ਤੇਈ ਅਧੀਨ ਧਾਰਾ ਤਿੰਨ ਸੌ ਤੇਈ, ਚੌਵੀ, ਛੱਬੀ ਦੇ ਤਹਿਤ। ਉਹਦੇ 'ਚ ਔਰਤ ਕਹਿ ਰਹੀ ਵੀ ਜੇ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੁੰਦਾ ਤਾਂ ਇਹ ਅੱਜ ਤੱਕ ਇਹ ਸਾਨੂੰ ਦਿਨ ਨਾ ਦੇਖਣੇ ਪੈਂਦੇ। ਸਾਨੂੰ ਪੂਰਾ ਖਤਰਾ ਹੈ ਜੀ ਇਸ ਪਰਿਵਾਰ ਤੋਂ, ਜਿਹੜੇ ਦੋਸ਼ੀ ਨੇ ਗੱਡੀਆਂ ਤੇ ਆਉਂਦੇ ਨੇ, ਸਾਡਾ ਪਿੱਛਾ ਕਰ ਰਹੇ ਨੇ ਜੀ।
ਆ ਦੇਖੋ ਜੀ, ਇਹ ਅ, ਜਿਹੜੇ ਪੁਰਾਣੇ ਝਗੜੇ ਹੁੰਦੇ ਆ, ਉਹਨਾਂ ਦੇ ਵਿੱਚ ਫਿਰ ਕਈ ਵਾਰ ਜਾਤੀ ਰੰਜਿਸ਼ ਰੱਖ ਕੇ ਫਿਰ ਅਗਾਂਹ ਲੜਾਈ ਝਗੜੇ ਵਧਾਈ ਜਾਂਦੇ ਔਰ ਉਹਨਾਂ ਨੂੰ ਕਈ ਵਾਰ ਗਲਤ ਢੰਗ ਨਾਲ ਗਲਤ ਰੰਗਤ ਦੇ ਕੇ ਵੀ ਜਿਹੜੇ ਮੁਕੱਦਮੇ ਦਰਜ ਕਰਾਏ ਜਾਂਦੇ। ਸੋ ਪੜਤਾਲ ਕਰਨ ਤੋਂ ਬਾਅਦ ਜੋ ਸੱਚਾਈ ਆ ਉਹ ਸਾਹਮਣੇ ਲਿਆ ਕੇ ਜੋ ਵੀ ਦੋਸ਼ੀ ਪਾਇਆ ਗਿਆ, ਉਹਦੇ ਖਿਲਾਫ ਜੋ ਕਾਰਵਾਈ ਕੀਤੀ।
ਇੱਕ ਉਹ ਮੁਲਾਜ਼ਮ ਦਾ ਔਰਤ ਨਾਮ ਲੈਂਦੀ ਹੈ, ਕੁਲਦੀਪ ਸਿੰਘ ਮੁਲਾਜ਼ਮ ਹੈ, ਉਹਦੀ ਸ਼ਾਇਦ ਇਹ ਸਾਰਾ ਕੁਝ ਹੋ ਰਿਹਾ ਜੀ, ਪੁਲਿਸ ਮੁਲਾਜ਼ਮ ਹੈ ਜੀ।
ਔਰ ਉਹਨੂੰ ਬੁਲਾ ਕੇ ਮੈਂ ਪੜਤਾਲ ਖੁਦ ਕਰੂੰਗਾ।
ਜੀ।
ਜੇਕਰ ਉਹਦਾ ਵਿੱਚ ਕੋਈ ਦੋਸ਼ ਪਾਇਆ ਗਿਆ ਤਾਂ ਉਹਦੇ ਖਿਲਾਫ ਮਹਿਕਮਾ ਕਾਰਵਾਈ ਕੀਤੀ ਜਾਵੇਗੀ।
ਸਰ, ਪੁਲਿਸ ਕਿਸ ਤਰ੍ਹਾਂ ਇਹੋ ਜਿਹੇ ਅਨਸਰਾਂ ਨਾਲ ਨਜਿੱਠਣ ਲਈ ਤਿਆਰ ਹੈ ਜੀ? ਜਿਸ ਤਰ੍ਹਾਂ ਪਿਛਲੇ ਦਿਨ ਵੀ ਇੱਕ ਘਟਨਾ ਵਾਪਰਦੀ ਹੈ, ਪਹਿਲੇ ਵੀ ਘਟਨਾ ਵਾਪਰਦੀਆਂ ਨੇ, ਹੁਣ ਅੱਗੇ ਕੋਈ ਇਸ ਪਰ ਲਓ ਕੋਈ ਕਾਰਵਾਈ?
ਦੇਖੋ ਜੀ, ਅਸੀਂ ਐਜ਼ ਪਰ ਲਾ ਜੋ ਕਾਨੂੰਨ ਕਹਿੰਦਾ ਹੈ, ਸੱਤ ਇਕਵੰਜਾ ਪਹਿਲ ਦੇ ਆਧਾਰ ਤੇ ਕਰਾ ਸਕਦੇ ਹਾਂ ਜੀ।
ਜੀ।
ਉਹ ਅਸੀਂ ਹਰੇਕ ਮੁਕੱਦਮੇ ਦੇ ਵਿੱਚ ਜਾਂ ਲੜਾਈ ਝਗੜੇ ਦੇ ਵਿੱਚ ਕਰਾ ਰਹੇ ਹਾਂ ਔਰ ਨਾਲ ਲੋਕਾਂ ਨੂੰ ਮੈਂ ਅਪੀਲ ਕਰੂੰਗਾ ਕਿ ਥੋੜ੍ਹਾ ਸਹਿਣਸ਼ੀਲਤਾ ਰੱਖਣ। ਜੇਕਰ ਕੋਈ ਲੜਾਈ ਝਗੜਾ ਹੁੰਦਾ ਹੈ, ਉਹ ਦੇਖੋ ਜੀ ਗੁੱਸਾ ਦੋ ਚਾਰ ਮਿੰਟ ਦਾ ਹੁੰਦਾ, ਪਰ ਉਸ ਤੋਂ ਬਾਅਦ ਪਛਤਾਵਾ ਹੁੰਦਾ। ਸੋ ਮੈਂ ਬੇਨਤੀ ਕਰਦਾ ਕਿ ਠੀਕ ਹੈ, ਲੜਾਈ ਝਗੜੇ ਹੁੰਦੇ ਨੇ ਔਰ ਉਸ ਤੋਂ ਬਾਅਦ ਰਾਜੀਨਾਮੇ ਵੀ ਹੁੰਦੇ ਨੇ, ਪਰ ਗੱਲ ਨੂੰ ਵਧਾਉਣ ਦੀ ਬਜਾਏ ਸਾਡੇ ਕੋਲੇ ਜਿਹੜਾ ਕੋਈ ਮਸਲਾ ਹੁੰਦਾ, ਬੈਠ ਕੇ ਨਿਪਟਾਰਾ ਕਰੋ। ਜੇ ਨਹੀਂ ਤਾਂ ਕੋਰਟ ਦੇ ਵਿੱਚ ਜੋ ਵੀ ਅ, ਯੋਗ ਉਹਨਾਂ ਦੇ ਖਿਲਾਫ ਕਾਰਵਾਈ ਬਣਦੀ ਹੈ, ਉਹ ਅਸੀਂ ਕੋਰਟ ਦੇ ਵਿੱਚ ਪਰਸੂ ਕਰਾਵਾਂਗੇ ਔਰ ਜੋ ਯੋਗ ਸਜ਼ਾ ਬਣਦੀ ਉਹ ਦਵਾਵਾਂਗੇ।